ਗੁਰੂ ਤੇਰਾ ਹੀ ਆਸਰਾ। 2025 ਜੋ ਨਵਾਂ ਸਾਲ ਚੜ੍ਹਿਆ ਹੈ, ਤਾਂ ਡੇਰਾ ਸੱਚਾ ਸੌਦਾ ਦੇ ਪੂਜਯ ਗੁਰੂ ਜੀ ਇਹੀ ਸਿੱਖਿਆ ਦਿੰਦੇ ਆ ਕਿ ਨਵੇਂ ਸਾਲ ਵਾਲੇ ਦਿਨ ਕੋਈ ਭਾਈ ਮਾਨਵਤਾ ਭਲਾਈ ਦਾ ਕੰਮ ਕਰੋ, ਚੰਗਾ ਕੰਮ ਕਰੋ, ਜਿਹੜਾ ਤੁਹਾਨੂੰ ਚੰਗਾ ਲੱਗਦਾ ਹੈ, ਜਿਹੜਾ ਸੌਖਾ ਲੱਗਦਾ ਹੈ। ਤੇ ਸਾਡੀ ਹਰ ਸਾਲ ਦੀ ਤਰ੍ਹਾਂ ਜਦੋਂ ਨਵਾਂ ਸਾਲ ਚੜ੍ਹਦਾ ਹੈ ਤੇ ਅਸੀਂ 15 ਤੋਂ 16 ਰੁੱਖ ਹਰ ਕੇ ਸਾਲ ਲਾਉਂਦੇ ਆ। ਅੱਜ ਨਵਾਂ ਸਾਲ ਚੜ੍ਹਿਆ, 1 ਤਰੀਕ ਹੈ, ਤੇ ਆਪਣੇ ਗੁਰੂ ਦੇ ਬਚਨਾਂ ਤੇ ਫੁੱਲ ਚੜ੍ਹਾਉਂਦੇ ਹੋਏ ਜੋ ਬਾਈਬਲ ਨੂੰ ਸੜਕ ਜਾਂਦੀ ਹੈ, ਮਤਲਬ ਵੱਡੇ ਰੋਡ ਤੋਂ, ਤੇ ਉਹਦੇ ਉੱਤੇ ਅਸੀਂ ਅੱਜ ਇੱਕ ਰੁੱਖ ਲਾ ਰਹੇ ਹਾਂ। ਤੇ ਅਸੀਂ ਅੱਜ ਇਹ ਦੱਸਣਾ ਚਾਹੁੰਦੇ ਹਾਂ ਕਿ ਅਸੀਂ ਪਿਛਲੇ ਸਾਲ ਵੀ 2000 ਜਿਹੜਾ 23 ਦੇ ਵਿੱਚ ਲਾਏ, 2024 ਦੇ ਵਿੱਚ ਲਾਏ ਸੀ। ਆਹ ਦੇਖ ਸਕਦੇ ਆ ਤੁਸੀਂ, ਆਹ ਖੜ੍ਹੇ ਅੱਜ, ਆਹ ਲਾਏ ਸੀਗੇ, ਆਹ ਵੇਖ ਸਕਦੇ ਆ। ਉਦੋਂ ਅੱਗੇ ਆ ਜਾਓ ਕਿ 2000 ਜਿਹੜੀ 23 ਦੇ ਵਿੱਚ ਅਸੀਂ ਲਾਏ ਸੀ, 2023 ਦੇ ਵਿੱਚ ਆਹ ਟਾਹਲੀ ਲਾਈ ਸੀਗੀ। ਆਹ ਦੇਖ ਸਕਦੇ ਆ ਤੁਸੀਂ ਕਿੱਡੀ ਵੱਡੀ ਹੋ ਗਈ ਹੈ, ਗਾਹਾਂ ਵੀ ਹੈ। ਜਾਣੀ ਕਿ ਇਸ ਰੋਡ ਦੇ ਉੱਤੇ 12 ਦਰਖਤ ਹੋ ਗਏ ਅੱਜ ਦੇ ਸਮੇਂ। 1 ਤਰੀਕ ਨੂੰ ਅੱਜ ਮੈਂ 12 ਦਰਖਤ ਕਰਤੇ ਇਹਦੇ ਉੱਤੇ, ਤੇ 11 2 ਸਾਲਾਂ ਦੇ ਵਿੱਚ ਵੀ ਮੈਂ ਲਾਤੇ ਸੀਗੇ। ਤੇ ਅੱਜ ਮੈਨੂੰ ਫਖਰ ਹੈ ਕਿ ਮੈਂ ਅੱਜ ਦੁਨੀਆ ਦੇ ਨਾਲੋਂ ਕੁਝ ਵੱਖਰਾ ਕੀਤਾ ਹੈ। ਇਹੀ ਗੁਰੂ ਜੀ ਕਹਿੰਦੇ ਆ, ਇਹੀ ਸਾਨੂੰ ਸਿੱਖਿਆ ਹੈ ਕਿ ਚੰਗਾ ਕੰਮ ਕਰਕੇ ਇੱਕ ਦੁਨੀਆ ਨੂੰ ਦੱਸੋ ਕਿ ਅਸੀਂ ਕੁਝ ਨਵੇਂ ਸਾਲ ਵਾਲੇ ਦਿਨ ਕੀਤਾ ਹੈ। ਤਾਂ ਅੱਜ ਮੈਨੂੰ ਮਾਣ ਆ ਕਿ ਮੈਂ ਲੱਖਾਂ ਲੋਕਾਂ ਦੇ ਵਿੱਚੋਂ ਇੱਕ ਨਵੀਂ ਸ਼ੁਰੂਆਤ ਕਰੀ ਹੈ। ਕਈ ਵੱਢ ਕੇ ਲਿਆਉਣਗੇ ਤੇ ਆਪਾਂ ਲਾਏ ਹੈ। ਤੇ ਜਦੋਂ ਬੰਦਾ ਮਰਦਾ ਹੈ ਤਾਂ ਉਹਦੇ ਤੇ 3 ਕੁਆਂਟਲ ਬਾਲਣ ਪੈਂਦਾ, 3 ਕੁਆਂਟਲ। ਤਾਂ ਕਈ ਐਸੇ ਆ ਕਿ ਉਹਨਾਂ ਨੇ ਆਪਣੀ ਜ਼ਿੰਦਗੀ ਦੇ ਵਿੱਚ ਦਾਤਣ ਵੀ ਮੈਨੂੰ ਪਤਾ ਵੀ ਦਰਖਤਾਂ ਤੋਂ ਤੋੜ ਕੇ ਕਰੀ ਹੋਣੀ ਤੇ ਦਾਤਣ ਵੀ ਨਹੀਂ, ਦਾਤਣ ਜਿਗਰਾ ਵੀ ਨਹੀਂ ਦਰਖਤ ਲਾਇਆ ਹੋਣਾ, ਇੱਕ ਦਾਤਣ ਵੀ। ਤਾਂ ਸਾਨੂੰ ਫਖਰ ਹੈ ਕਿ ਅਸੀਂ ਧਰਤੀ ਨੂੰ ਕੁਝ ਦਿੰਨੇ ਆ, ਅਸੀਂ ਵੱਖਰੀ ਜ਼ਿੰਦਗੀ ਜਿਉਂਦੇ ਆ। ਜਦੋਂ ਗੁਰੂ ਸਿੱਖਿਆ ਦਿੰਦਾ ਤਾਂ ਗੁਰੂ ਕਹਿੰਦੇ ਵੱਖਰੀ ਜ਼ਿੰਦਗੀ ਜਿਉਵੋ, ਤੁਹਾਡੇ ਕੰਮ ਸਮਾਜ ਨੂੰ ਸਿੱਖਿਆ ਦੇਣ, ਸਮਾਜ ਨੂੰ ਸੋਝੀ ਦੇਣ। ਤੇ ਆਹ ਦੇਖ ਸਕਦੇ ਆ, ਜਦੋਂ ਮਤਲਬ ਵੀ ਇਹ ਦਰਖਤ ਵੱਡੇ ਹੋਊਗੀ, ਇਹਦੇ ਉੱਤੇ ਪੰਛੀ ਆਂਢਲੇ ਪਾਉਣਗੇ, ਇਹਨੂੰ ਲੋਕ ਛਾਂਗ ਕੇ ਲਿਜਾਣਗੇ, ਲੱਕੜ ਬਣੂਗੀ, ਯਾਨੀ ਕਿ ਇੱਕ ਲੰਮੀ ਚੌੜੀ ਕਹਾਣੀ ਬਣ ਜਾਂਦੀ ਹੈ। ਇੱਕ ਵਾਤਾਵਰਨ ਨੂੰ ਸ਼ੁੱਧ ਹੋ ਜਾਊਗਾ, ਵਾਤਾਵਰਨ ਨੂੰ ਕਿੰਨਾ ਫਾਇਦਾ ਹੋ ਜਾਊਗਾ। ਤੇ ਇਹੀ ਸਾਨੂੰ ਗੁਰੂ ਜੀ ਸਿੱਖਿਆ ਦਿੰਦੇ ਆ। ਤਾਂ ਇੰਨਾ ਕੁਝ ਕਹਿੰਦੇ, ਜੇ ਕੋਈ ਸ਼ਬਦ ਸਾਥੋਂ ਵੱਧ ਘੱਟ ਬੋਲਿਆ ਗਿਆ ਹੋਵੇ, ਅਸੀਂ ਮਾਫੀ ਚਾਹੁੰਦੇ ਹਾਂ। ਤੇ ਅਸੀਂ ਦੁਨੀਆ ਨੂੰ ਬੇਨਤੀ ਕਰਦੇ ਹਾਂ ਵੀ ਅੱਜ ਦੇ ਦਿਨ ਵਧਾਈਆਂ ਬਹੁਤ ਦਿੱਤੀਆਂ ਹੋਣੀਆਂ ਸਾਰੇ ਹਿੰਦੁਸਤਾਨ ਦੇ ਲੋਕਾਂ ਨੇ, ਸਾਰਿਆਂ ਨੇ ਤੜਕੇ ਵਧਾਈਆਂ ਦੇਤੀਆਂ ਹੋਣੀਆਂ, ਨਵਾਂ ਸਾਲ ਮੁਬਾਰਕਾਂ, ਪਤਾ ਨਹੀਂ, ਪਰ ਧਰਤੀ ਨੂੰ ਜਾਂ ਵਾਤਾਵਰਨ ਨੂੰ ਜਾਂ ਕੋਈ ਚੰਗੇ ਕੰਮ ਦੇ ਨਾਲ ਕੁਝ ਲੋਕ ਹੀ ਹੋਣਗੇ ਜਿਨ੍ਹਾਂ ਨੇ ਮਨਾਇਆ ਹੋਣਾ ਹੈ। ਪਰ ਅਸੀਂ ਆਪਣਾ ਜੋ 2000 ਸਾਲ ਹੈ, 25 ਹੈ, ਤੇ ਅਸੀਂ ਮਤਲਬ ਕਿ ਇੱਕ ਵੱਖਰੇ ਤਰੀਕੇ ਨਾਲ ਮਨਾਇਆ। ਤੇ ਅਸੀਂ ਉਸ ਪਰਮਾਤਮਾ ਦੇ ਅੱਗੇ ਦੁਆ ਕਰਦੇ ਹਾਂ ਕਿ ਸਭ ਨੂੰ ਖੁਸ਼ੀਆਂ ਦੇਈਂ, ਸਭ ਦੇ ਘਰੇ ਤੰਦਰੁਸਤੀਆਂ ਬਖਸ਼ੀਂ, ਸਾਰੇ ਸੰਸਾਰ ਨੂੰ ਖੁਸ਼ੀ ਬਖਸ਼ੀਂ। ਤੇ ਖੁਸ਼ੀਆਂ ਤਾਂ ਹੀ ਮਿਲਦੀਆਂ ਜੇ ਆਪਾਂ ਮਤਲਬ ਵੀ ਉਸ ਰੱਬ ਦਾ ਕੋਈ ਕੰਮ ਕਰੀਏ, ਉਸ ਪਰਮਾਤਮਾ ਦਾ ਕੰਮ ਕਰੀਏ, ਫੇਰ ਹੀ ਖੁਸ਼ੀ ਮਿਲਦੀ ਹੈ। ਤਾਂ ਅਸੀਂ ਆਪਣੇ ਗੁਰੂ ਦੇ ਹੁਕਮ ਦੁਆਰਾ ਚੰਗਾ ਕੰਮ ਕੀਤਾ ਹੈ, ਤਾਂ ਇਸੇ ਤਰ੍ਹਾਂ ਸਾਰਿਆਂ ਨੂੰ ਕਰਨੇ ਚਾਹੀਦੇ। ਤੇ ਇੰਨਾ ਕੁਝ ਕਹਿੰਦੇ, ਜੇ ਕੋਈ ਸਾਥੋਂ ਸ਼ਬਦ ਵੱਧ ਘੱਟ ਬੋਲਿਆ ਗਿਆ, ਮਾਫੀ ਚਾਹੁੰਦੇ ਆ। ਤਾਂ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ, ਪਤਾ ਲੱਗੇ ਸਮਾਜ ਨੂੰ ਕਿ ਸਾਨੂੰ ਨਵੇਂ ਸਾਲ ਵਾਲੇ ਦਿਨ ਕੁਛ ਨਾ ਕੁਛ ਚੰਗਾ ਕੰਮ ਕਰਨਾ ਚਾਹੀਦਾ ਹੈ। ਧੰਨ ਧੰਨ ਸਤਿਗੁਰੂ, ਤੇਰਾ ਹੀ ਆਸਰਾ ਜੀ।